ਜਿਹੜਾ ਸਿਲੈਕਟ ਕਮੇਟੀ ਕੋਲ ਚਲੇ ਜਾਣਾ, ਉਹਦੇ ਵਿੱਚ ਵੀ ਪੁਰਾਣੇ ਹਾਲਾਤ ਹੀ ਲੱਭ ਰਹੇ। ਜਿਸ ਤਰ੍ਹਾਂ ਕੋਈ ਮੰਦਬੁੱਧੀ ਦਾ ਮਸਲਾ ਹੁੰਦਾ ਸੀ, ਉਸੇ ਤਰ੍ਹਾਂ ਹੀ ਹੁਣ ਇਹਦੇ ਵਿੱਚ ਵੀ ਲੱਭ ਰਿਹਾ ਕਿ ਜਿਹੜੀ ਜਾਂਚ ਕਮੇਟੀ ਜਿਹੜੀ DSP ਕਰੂਗਾ, ਕਿਆ ਉਹ 'ਤੇ ਵਿਸ਼ਵਾਸ ਕੀਤਾ ਜਾ ਸਕਦਾ? ਜਿੱਧਰ ਮਰਜ਼ੀ ਘੁਮਾ ਸਕਦੇ, ਉਹ ਤੇ ਜੋ ਮਰਜ਼ੀ ਕਰਾ ਲਓ।
ਹਾਲੇ ਵੀ ਤੁਹਾਨੂੰ ਸ਼ੱਕ ਹੈ ਮਤਲਬ ਉਸ ਤੇ?
ਬਿਲਕੁਲ ਸ਼ੱਕ ਹੈ ਕਿ ਉੱਥੇ ਸਾਨੂੰ ਜਸਟਿਸ ਸਹੀ ਨਹੀਂ ਮਿਲੇਗਾ।
ਸੋ ਵਿਧਾਇਕ ਜੰਗੀ ਲਾਲ ਸਾਡੇ ਨਾਲ ਮੌਜੂਦ ਨੇ। ਅੱਜ Punjab ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਦੇ ਬਿੱਲ ਤੇ ਚਰਚਾ ਹੋ ਰਹੀ ਹੈ। ਗੱਲ ਕਰਾਂਗੇ ਐਮਐਲਏ ਸਾਹਿਬ ਨਾਲ। ਐਮਐਲਏ ਸਾਹਿਬ, ਬੇਅਦਬੀਆਂ ਲੰਬੇ ਲੰਬੇ ਸਮੇਂ ਤੋਂ ਹੁੰਦੀਆਂ ਆ ਰਹੀਆਂ ਸੀਗੀਆਂ, ਪਰਚੇ ਵੀ ਦਰਜ ਹੁੰਦੇ ਸੀ, ਦੋਸ਼ੀ ਕਹਿੰਦੇ ਸੀ ਮੰਦਬੁੱਧੀ ਹੈ, ਬਾਹਰ ਆ ਜਾਂਦਾ ਸੀ। ਇਹ ਕੀ ਦੌਰ ਚੱਲਿਆ ਹੋਇਆ ਸੀ?
ਦੇਖੋ, ਅੱਜ ਵੀ ਜਿਹੜਾ ਇਹਦੇ ਵਿੱਚ ਅੱਜ ਜਿਹੜਾ ਕਾਨੂੰਨ ਬਣਾਉਣ ਲਈ ਪ੍ਰਸਤਾਵ ਆਇਆ, ਜਿਹੜਾ ਸਿਲੈਕਟ ਕਮੇਟੀ ਕੋਲ ਚਲੇ ਜਾਣਾ, ਉਹਦੇ ਵਿੱਚ ਵੀ ਪੁਰਾਣੇ ਹਾਲਾਤ ਹੀ ਲੱਭ ਰਹੇ। ਜਿਸ ਤਰ੍ਹਾਂ ਕੋਈ ਮੰਦਬੁੱਧੀ ਦਾ ਮਸਲਾ ਹੁੰਦਾ ਸੀ, ਉਸੇ ਤਰ੍ਹਾਂ ਹੀ ਹੁਣ ਇਹਦੇ ਵਿੱਚ ਵੀ ਲੱਭ ਰਿਹਾ ਕਿ ਜਿਹੜੀ ਜਾਂਚ ਕਮੇਟੀ ਜਿਹੜੀ DSP ਕਰੂਗਾ, ਕਿਆ ਉਹ 'ਤੇ ਵਿਸ਼ਵਾਸ ਕੀਤਾ ਜਾ ਸਕਦਾ? ਜਿੱਧਰ ਮਰਜ਼ੀ ਘੁਮਾ ਸਕਦੇ।
ਫੇਅਰ ਇਨਵੈਸਟੀਗੇਸ਼ਨ?
ਹਾਂ, ਸਹੀ ਪੜਤਾਲ ਜਿਹੜੀ ਆ ਉਹ DSP ਕਰੂਗਾ, ਉਹ ਤੇ ਜੋ ਮਰਜ਼ੀ ਕਰਾ ਲਓ।
ਸਹੀ ਪੜਤਾਲ। ਹਾਲੇ ਵੀ ਤੁਹਾਨੂੰ ਸ਼ੱਕ ਹੈ ਮਤਲਬ ਉਸ ਤੇ?
ਬਿਲਕੁਲ ਸ਼ੱਕ ਹੈ ਕਿ ਉੱਥੇ ਸਾਨੂੰ ਜਸਟਿਸ ਸਹੀ ਨਹੀਂ ਮਿਲੂਗਾ।
ਅੱਛਾ ਐਮਐਲਏ ਸਾਹਿਬ, ਇੱਕ ਸਵਾਲ ਹੋਰ। ਜਦੋਂ ਪਰਚਾ ਦਰਜ ਹੋ ਗਿਆ, ਪੁਲਿਸ ਨੇ ਫੜ ਲਿਆ, ਇਹ ਪੁਲਿਸ ਨੇ ਹੀ ਸਾਬਤ ਕਰਨਾ ਯਾਰ ਉਹ ਮੰਦਬੁੱਧੀ ਹੈ ਕਿ ਨਹੀਂ ਹੈ। ਪੁਲਿਸ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂਦਾ ਸੀ ਇਸ ਤੇ? ਇਮਾਨਦਾਰੀ ਵਾਲਾ ਜਵਾਬ ਦੇਣਾ, ਪੋਲੀਟੀਕਲ ਆਨਸਰ ਨਾ ਦੇਣਾ।
ਦੇਖੋ, ਗੱਲ ਇਹ ਆ ਕਿ ਮੈਂ ਦਾ ਸਹੀ ਗੱਲ, ਮੈਂ ਪੋਲੀਟੀਕਲ ਹੈ ਵੀ ਨਹੀਂਗਾ।
ਅੱਛਾ ਜੀ।
ਮੈਂ ਇੱਕ ਸੇਵਾਦਾਰੀ ਹਾਂ। ਦੇਖੋ, ਪ੍ਰੈਸ਼ਰ ਕਿਸੇ ਤਰ੍ਹਾਂ ਦੇ ਵੀ ਆ ਸਕਦੇ, ਇਕੱਲੇ ਪੋਲੀਟੀਕਲ ਨਹੀਂ ਹੁੰਦੇ, ਹੋਰ ਵੀ ਪ੍ਰੈਸ਼ਰ ਬੜੇ ਤਰ੍ਹਾਂ ਦੇ ਹੁੰਦੇ ਆ।
ਮਸਲਨ?
ਮਸਲਨ ਨੂੰ ਮਤਲਬ ਤੁਸੀਂ ਜਾਣਦੇ ਹੋ, ਮੈਂ ਕੀ ਕਹਿ ਸਕਦਾ।
ਨਹੀਂ, ਪੋਲੀਟੀਕਲ ਤਾਂ ਹੁੰਦੇ ਹੀ ਹੋਣੇ।
ਉਹ ਸਾਰੇ ਰਲ ਮਿਲ ਕੇ ਸਾਰੇ
ਨੇਤਾ ਉੱਥੋਂ ਦੇ ਲੋਕਲ ਲੀਡਰ ਤੇ ਵੋਟ ਪੈਰੀ ਪਾ ਜਾਂਦੀ ਯਾਰ ਮੈਂ ਵੋਟ।
ਭਰਾ ਜੀ, ਸਾਰੇ ਹੀ ਹੁੰਦੇ ਆ। ਕੋਈ ਰਿਸ਼ਤੇਦਾਰੀਆਂ ਵੀ ਵਿੱਚ ਫਸ ਜਾਂਦੀਆਂ, ਕੋਈ ਸਾਂਝ ਮਾਂਝ ਵੀ ਫਸ ਜਾਂਦੀ ਹੈ, ਸਾਰਾ ਕੁਝ।
ਕੁੰਵਰ ਸਾਹਿਬ ਵੀ ਇਹੀ ਮੰਗ ਸ਼ੁਰੂ ਤੋਂ ਕਰਦੇ ਆ ਰਹੇ ਸੀ, ਕੁੰਵਰ ਵਿਜੇ ਪ੍ਰਤਾਪ। ਇੱਕ ਪਾਸੇ ਪਾਰਟੀ ਉਹਨਾਂ ਨੂੰ ਕੱਢ ਰਹੀ ਹੈ, ਦੂਜੇ ਪਾਸੇ ਇਹ ਬਿੱਲ ਆ ਜਾਂਦਾ। ਉਹ ਵੀ ਤਾਂ ਇਹੀ ਮੰਗ ਕਰ ਰਹੇ ਸੀ।
ਦੇਖੋ, ਗੱਲ ਇਹ ਹੈ ਕਿ ਜਿਸ ਵਿਅਕਤੀ ਨੂੰ ਸਾਰੇ Punjab ਦਾ ਮੋਹਰਾ ਬਣਾ ਕੇ ਸਰਕਾਰ ਆਈ ਹੈ ਜੀ, ਉਹਨੂੰ ਇਸ ਤਰ੍ਹਾਂ ਬਾਹਰ ਕੱਢ ਜਾਂਦਾ ਮੱਖਣ ਚੋਂ ਵਾਲ ਕੱਢੀਦਾ, ਕਿਉਂਕਿ ਉਸ ਵੇਲੇ ਤੇ ਕੇਜਰੀਵਾਲ ਨਹੀਂ ਨਹੀਂ, ਮੱਖਣ ਚੋਂ ਵਾਲ ਕੱਢੀ।
ਮੱਖਣ ਚੋਂ ਵਾਲ ਕੇ ਚਾਹ ਚੋਂ ਮੱਖੀ ਵਾਂਗੂ? ਠੀਕ ਹੈ।
ਮਤਲਬ ਕਹਿਣ ਦਾ ਕਿ ਉਸ ਵੇਲੇ ਤੇ ਕੇਜਰੀਵਾਲ ਜੀ ਉਹਨੂੰ ਨਾਲ ਲੈ ਕੇ ਫਿਰਦੇ ਸੀ, ਭਈ ਇਹ ਕਰੂਗਾ ਜੀ ਬੇਅਦਬੀਆਂ ਦਾ ਕੰਮ, ਇਹਨੂੰ ਸਾਰਾ ਪਤਾ ਹੈ, ਐਕਸਪਰਟ ਹੈ, ਹਾਂਜੀ, ਇਹਨੂੰ ਹੋਮ ਮਿਨਿਸਟਰ ਵੀ ਬਣਾਵਾਂਗੇ, ਜੇ ਹੈ ਉਹ ਹੈ। ਲੇਕਿਨ ਉਹਨਾਂ ਦੀ ਨੀਅਤ ਸਾਫ਼ ਨਹੀਂ ਸੀ।
ਇਹ ਕੰਮ ਕਰਨ ਦੀ ਮਨਸ਼ਾ ਨਹੀਂ ਸੀ ਉਹਨਾਂ ਦੀ, ਉਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਉਹਨਾਂ ਨੇ, ਉਹ ਬੇਵਕੂਫ ਬਣਾ ਕੇ ਫਾਇਦਾ ਲਿਆ।
16 ਚ ਬਾਦਲ ਸਾਹਿਬ ਦੀ ਸਰਕਾਰ ਸੀ, ਇਹ ਬਿੱਲ ਆਂਦਾ ਚਰਚਾ ਦੇ ਲਈ। 18 ਚ ਕੈਪਟਨ ਸਰਕਾਰ ਦੀ ਸਰਕਾਰ ਸੀ ਤਾਂ ਇਸ ਤੇ ਚਰਚਾ ਹੁੰਦੀ ਹੈ, ਸੋਧ ਹੋ ਜਾਂਦੀ ਹੈ, ਮੁੜ ਕੇ ਫਿਰ ਵੀ ਕੋਈ ਸਖਤ ਐਕਸ਼ਨ ਨਹੀਂ।
ਕਿੰਨੀ ਵਾਰੀ ਮੇਰਾ ਖਿਆਲ ਹਜ਼ਾਰਾਂ ਮਤਲਬ ਹੈ ਪਰਚੇ ਦਰਜ ਹੋਏ ਆ ਇਹ 3-4 ਸਾਲ 'ਚ, ਕਿਸੇ ਨੂੰ ਕੋਈ ਇਨਸਾਫ ਮਿਲਿਆ? ਸਰਕਾਰ ਇਹ ਨਹੀਂ ਦੱਸ ਸਕੀ ਕਿ ਹਾਂ ਵੀ ਇਹ ਕੇਸ ਕਿੰਨੇ ਦਰਜ ਹੋਏ, ਭਈ ਕਿਹੜੇ ਕੇਸ ਦੇ ਵਿੱਚ ਕਿਹਨੂੰ ਫੜਿਆ, ਸਰਕਾਰ ਕੋਲ ਪਤਾ ਹੀ ਕੁਛ। ਇਸ ਕਰਕੇ ਇਹ ਕਹਿਣ ਦੇ ਵਿੱਚ ਤੇ ਕਰਨ 'ਚ ਇਹਨਾਂ ਦਾ ਬਹੁਤ ਫਰਕ ਹੈ। ਇਹਨਾਂ ਨੇ ਜਿੰਨਾ ਕੁ ਇਹਨਾਂ ਦੇ ਅੰਦਰ ਸੱਚ ਹੁੰਦਾ ਨਾ, ਓਨਾ ਝੂਠ ਵੱਧ ਮਿਲਦਾ ਵਾ।
ਜੰਗੀ ਲਾਲ ਜੀ, ਇੱਕ ਸਵਾਲ ਜ਼ਿਹਨ ਦੇ ਵਿੱਚ ਆ ਰਿਹਾ ਹੈ, ਸਿਆਸਤਦਾਨ ਕਰਵਾ ਰਹੇ ਸੀ ਬੇਅਦਬੀਆਂ, ਕੌਣ ਕਰਵਾ ਰਿਹਾ ਸੀ? ਇਹ ਦੌਰ ਆ ਕਿੱਥੋਂ ਗਿਆ Punjab 'ਚ?
ਦੇਖੋ, ਇਹ ਜਿੰਨਾ ਚਿਰ ਸਾਬਤ ਨਾ ਹੋਵੇ ਓਨਾ ਚਿਰ ਇਹ ਨਹੀਂ ਕਿਹਾ ਜਾ ਸਕਦਾ ਕਿ ਕੌਣ ਕਰਵਾ ਰਿਹਾ ਸੀ। ਇਹੀ ਲੱਭਣ ਵਾਸਤੇ ਤਾਂ ਪਿਛਲਾ ਟਾਈਮ ਇਹਨਾਂ ਨੇ ਕੱਢ ਦਿੱਤਾ, ਕਿਉਂ ਨਹੀਂ ਲੱਭੇ? ਕੌਣ ਕਿਹਨੇ ਬੇਅਦਬੀਆਂ ਕਰਾਈਆਂ ਜਾਂ ਕਿਹਨਾਂ ਨੇ ਕੀਤੀਆਂ, ਇਹਨਾਂ ਨੂੰ 3.25 ਸਾਲ ਚ ਲੱਭਿਆ ਹੀ ਨਹੀਂ। ਉਸੇ ਡਰਾਮੇਬਾਜ਼ੀ ਚ ਹੁਣ ਪੈ ਗਏ।
ਨਵੇਂ ਬਿੱਲ 'ਚ ਉਮਰ ਕੈਦ ਦੀ ਸਜ਼ਾ ਦੀ ਗੱਲ ਉੱਠੀ ਹੈ, ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਲੱਗਦਾ ਨਵਾਂ ਬਿੱਲ ਕੱਲ੍ਹ ਨੂੰ ਜਦੋਂ ਪਾਸ ਹੋ ਜਾਏਗਾ, ਗਵਰਨਰ ਸਾਹਿਬ ਪਾਸ ਕਰ ਦੇਣਗੇ, ਤਾਂ ਲੋਕ ਡਰਨਗੇ ਬੇਅਦਬੀ ਤੋਂ, ਰੁਕ ਜਾਏਗਾ ਕੰਮ, ਇਹ ਸਿਲਸਿਲਾ ਬੰਦ ਹੋ ਜਾਏਗਾ ਅਪਰਾਧ, ਲੱਗਦਾ?
ਦੇਖੋ, ਗੱਲ ਇਹ ਹੈ, ਜਿੰਨਾ ਚਿਰ ਨਾਗਰਿਕ ਦਾ ਮਨ ਸਹੀ ਨਹੀਂ ਕੀਤਾ ਜਾ ਸਕਦਾ, ਜੇ ਉਹਨੂੰ ਤਿਆਰ ਨਹੀਂ ਕੀਤਾ ਜਾਂਦਾ ਕਿ ਬੇਅਦਬੀ ਨਹੀਂ ਕਰਨੀ, ਇਹ ਬੇਅਦਬੀ ਕਰਨ ਦੀ ਸੋਚ ਵੀ ਨਹੀਂ ਆਉਣੀ ਚਾਹੀਦੀ। ਮੈਂ ਉਹੀ ਗੱਲ ਕਰਾਂਗਾ, ਜਦੋਂ 1947 ਚ
ਪੈਸੇ ਲਈ ਕਰਦਾ ਕੋਈ ਬੰਦਾ, ਪੈਸੇ ਲਈ ਕਰਦਾ।
ਦੇਖੋ, ਜਿਸ ਤਰ੍ਹਾਂ ਪਹਿਲੇ ਕੋਈ ਮੰਦਬੁੱਧੀ ਤਾਂ ਸਾਰੇ ਨਹੀਂ ਸੀ,
ਇਹ ਘਟਨਾ ਹੋਣ ਤੋਂ ਬਾਅਦ ਹੀ ਮੰਦਬੁੱਧੀ ਬਣਦੇ ਆ, ਪਰਚਾ ਹੋਣ ਤੋਂ ਬਾਅਦ ਬਣਦੇ ਆ।
ਬਾਅਦ ਚ ਉਹਦੇ ਬਾਅਦ ਹੀ ਮੰਦਬੁੱਧੀ ਬੰਦੇ ਨਿਕਲਣ ਵਾਸਤੇ, ਹੋਰ ਕੋਈ ਗੱਲ ਨਹੀਂ।
ਚਲੋ, ਸੋ ਵਿਧਾਇਕ ਜੰਗੀ ਲਾਲ ਉਹਨਾਂ ਨੇ ਸਾਫ਼ ਕੀਤਾ ਕਿ ਜ਼ਰੂਰ ਸਜ਼ਾ ਜਿਹੜੀ ਹੈ ਸਖਤ ਕੀਤੀ ਗਈ ਹੈ, ਪਰ ਉਹੀ ਗੱਲ ਹੈ, ਬੰਦੇ ਦੇ ਆਪਣੇ ਮਨ ਦੇ ਉੱਪਰ ਹੁੰਦਾ ਹੈ ਕਿ ਇਹ ਮੈਂ ਸਾਜ਼ਿਸ਼ ਜਾਂ ਇਸ ਘਿਨਾਉਣੇ ਵਾਰਦਾਤ ਨੂੰ, ਅਪਰਾਧ ਨੂੰ ਅੰਜਾਮ ਦੇਣਾ ਹੈ ਜਾਂ ਨਹੀਂ ਦੇਣਾ। ਕੱਲ੍ਹ ਨੂੰ ਜਦੋਂ ਇਹ ਨਵਾਂ ਬਿੱਲ ਲਾਗੂ ਹੋ ਜਾਏਗਾ, ਰਾਜਪਾਲ Punjab ਜਦੋਂ ਇਹਨੂੰ ਮਨਜ਼ੂਰ ਕਰ ਦੇਣਗੇ, ਪਾਸ ਕਰ ਦੇਣਗੇ, ਤਾਂ ਕੀ ਬੇਅਦਬੀਆਂ ਦਾ ਦੌਰ ਬੰਦ ਹੋ ਜਾਏਗਾ? ਕੁਐਸਚਨ ਮਾਰਕ ਹੈ, ਸਵਾਲ ਹਜੇ ਵੀ ਖੜਾ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।